ਸਤਿ ਸ੍ਰੀ ਅਕਾਲ ਜੀ ਡਰਾਈਵਰ ਵੀਰਾਂ ਨੂੰ। ਆਹ ਦੇਖ ਲਓ ਜੀ, ਸੜਕ ਤੋਂ ਬਾਬਾ ਕਿਵੇਂ ਲੋਹਾ ਚੁਗਦਾ ਵਿਚਾਰਾ, ਦੇਖ ਲਓ। ਕਿੱਲ ਇਹੀ ਆਪਣੇ ਟਾਇਰਾਂ 'ਚ ਵੜਨੇ ਨੇ। ਆਹ ਦੇਖ ਲਓ ਕਿੱਡੇ ਕਿੱਡੇ ਟਾਇਰ ਕਿੱਲ। ਆਹ ਦੇਖ, ਇਹੋ ਜਿਹੇ ਟਾਇਰ 20,000, 25,000 ਦਾ ਟਾਇਰ ਗਾਲ ਦਿੰਦੇ ਨੇ। ਦੇਖ ਕਿੰਨਾ ਵਿਚਾਰਾ ਚੁਗੀ ਫਿਰਦਾ। ਆਹ ਦੇਖ ਇੱਧਰ, ਆਹ ਜਿਹੜੀਆਂ ਦੂਜੀਆਂ ਟਿਊਬਲੈਸ ਗੱਡੀਆਂ ਨੇ, ਬੜੇ ਬੜੇ ਲੋਕਾਂ ਦੀਆਂ ਗੱਡੀਆਂ ਨੇ, ਉਹਨਾਂ 'ਚ ਆਹ ਵੜ ਜਾਂਦਾ ਸਾਈਡ ਤੇ। ਇਹ ਵਿਚਾਰਾ ਕਿਵੇਂ ਇਕੱਠਾ ਕਰਦਾ ਫਿਰਦਾ, ਦੇਖੋ, ਆਹ ਰੂਲੇ ਲੱਗੇ ਨੇ ਇਹਦੇ ਪਿੱਛੇ। ਸਾਰਿਆਂ ਨੂੰ ਬੇਨਤੀ ਆ ਇਹਨੂੰ ਯਾਰ, 20-50 ਜਾਂ ਕੋਈ ਟਾਇਰ ਗੱਡੀ ਦੇ ਵਿੱਚ ਲੋਹਾ ਟੁੱਟਿਆ ਪਿਆ ਹੁੰਦਾ ਮਾੜਾ ਮੋਟਾ। ਬਾਬਿਆ, ਤੋਰ ਕੇ ਦਿਖਾਈਂ ਰੇਹੜਾ ਆਪਣਾ, ਗਾਹਾਂ ਕਰੀਂ, ਆਹ ਪਹੀਏ ਘੁੰਮਦੇ। ਡਰਾਈਵਰ ਵੀਰਾਂ ਨੂੰ ਬੇਨਤੀ ਆ ਕਿ ਆਹ ਦੇਖੋ, ਐਂ ਇਕੱਠੇ ਕਰ ਲੈਂਦਾ ਲੋਹਾ, ਦੇ ਪਹੀਏ ਘੁੰਮਦੇ ਨੇ। ਆ ਰੋਕ ਲੈ ਛਾਵੇਂ, ਛਾਵੇਂ ਰੋਕ ਲਾ ਉਰੇ, ਕੋਈ ਨਹੀਂ, ਕਰ ਲਾ। ਵੀਡੀਓ ਬਣਾਤੀ, ਸਾਰੇ ਡਰਾਈਵਰਾਂ ਨੂੰ ਬੇਨਤੀ ਕਰ ਦਿੰਨੇ ਆ ਆਪਾਂ ਵੀ ਰੋਡ ਤੇ ਫਿਰਦੇ ਹੁੰਦੇ ਨੇ, ਇਹਨਾਂ ਨੂੰ 10-20 ਰੁਪਈਏ ਦੇ ਦਿਆ ਕਰੋ ਯਾਰ, ਜਾਂ ਕੋਈ ਲੋਹੇ ਦੀ ਚੀਜ਼ ਹੁੰਦੀ ਆ। ਆ ਕੋਈ ਦੇ ਵੀ ਦਿੱਤਾ ਇਹ, ਕਹਿੰਦਾ 10-50 ਰੁਪਈਏ ਚਾਹ ਪਾਣੀ ਨੂੰ ਪੀਣ ਨੂੰ। ਚੱਲ ਉਹਨਾਂ ਦਾ ਧੰਨਵਾਦ, ਉਹਨਾਂ ਦੇ ਕਰਕੇ ਫਿਰਦੇ ਆ। ਆਹ ਦੇਖੋ, ਇਹਦੇ ਵਿੱਚ ਆਹ ਦੇਖੋ ਕਿੱਡੇ ਕਿੱਡੇ ਕਿੱਲ ਨੇ। ਆਹ ਵੜ ਗਿਆ ਟਿਊਬਲੈਸ ਚ, 20,000, 25,000 ਦਾ ਟਾਇਰ ਗਿਆ। ਆਹ ਦੇਖ ਕਿੰਨਾ ਲੋਹਾ ਵਿਚਾਰਾ ਇਕੱਠਾ ਕਰੀ ਫਿਰਦਾ। ਆਹ ਰੂਲਿਆਂ ਤੋਂ ਕਿਵੇਂ ਲਾਹੁਣਾ ਬਾਬੇ ਤੂੰ? ਆਹ ਰੂਲਿਆਂ ਤੋਂ ਐਂ ਖੁਰਚ ਖੁਰਚ ਕੇ ਲਾਹ ਲੈਣਾ ਹੈ, ਇਹਨਾਂ ਤੋਂ ਲਾਹ ਲਿਆ ਕਿ ਲਾਹੁਣਾ? ਉਤਾਰ ਲਿਆ। ਆਹ ਦੇ ਹਜੇ ਵੀ ਬਹੁਤ ਲੱਗਿਆ ਪਿਆ। ਇਹ ਟਿਊਬਲੈਸ ਗੱਡੀਆਂ 'ਚ ਲੱਗਦੇ ਨੇ, ਬਰੀਕ ਬਰੀਕ ਬੜੇ ਟਰੱਕਾਂ 'ਚ। ਹੁਣ ਮੇਰੀ ਵੀ ਗੱਡੀ ਆ, ਉਹ ਖੜ੍ਹੀ ਆ, ਮੈਂ ਵੀ ਇਹਨੂੰ ਲਿਆ ਕੇ ਦਿੰਨਾ ਕੁਛ ਨਾ ਕੁਛ ਬਾਬੇ ਨੂੰ। ਚੱਲ ਸ਼ਾਨ, ਮੈਂ ਲਿਆ ਕੇ ਦਿੰਨਾ ਤੈਨੂੰ, ਗੁੱਲੀਆਂ ਪਈਆਂ ਨੇ ਟੁੱਟੀਆਂ ਹੋਈਆਂ ਮੇਰੇ ਕੋਲੇ। ਆਪਾਂ ਚੱਲੇ ਹੁਣ ਆਪਣੀ ਗੱਡੀ ਕੋਲੇ, ਉਹਦੇ ਵਿੱਚ ਗੁੱਲੀਆਂ ਟੁੱਟ ਗਈਆਂ ਤੀ ਮੇਰੀਆਂ। ਚੱਲ ਇਹਨੂੰ ਵਿਚਾਰੇ ਨੂੰ ਦੇ ਦਿੰਨੇ ਆ ਦੋ, ਥੋੜ੍ਹੇ ਜਿਹੇ ਚਾਹ ਪਾਣੀ ਨੂੰ ਦੇ ਦਿਆਂਗੇ ਇਹਨੂੰ ਮਾਇਆ ਵਿਚਾਰੇ ਨੂੰ। ਔਰ ਇੱਥੇ ਰੱਖੀਆਂ ਸੀ ਮੈਂ, ਇੱਕ ਤਾਂ ਆਹ ਪਈ ਆ ਗੁੱਲੀ ਤੇ ਇੱਕ ਆਹ ਪਈ ਆ, ਇੱਕ ਹੋਰ ਪਿਆ ਤੀ ਸ਼ਿਕੰਜਾ ਯਾਰ, ਉਹ ਵੀ ਦੇ ਦਿੰਦੇ। ਆਹ ਲੋਹਾ ਦੇ ਦਿੰਨੇ ਆ ਉਹਨੂੰ ਵਿਚਾਰੇ ਨੂੰ। ਖਾਨੀ ਕਿੰਨੀ ਕੁ ਵਾਰ ਟਾਇਰ ਬਚਾਇਆ ਹੋਊ ਇਹਨੇ ਲੋਕਾਂ ਦਾ, ਵਿਚਾਰਿਆਂ ਦਾ ਬਹੁਤ ਭਲਾ ਕਰਦਾ ਫਿਰਦਾ। ਉਹ ਖੜ੍ਹਾ ਧੁੱਪੇ ਵਿਚਾਰਾ। ਇੱਕ ਡਰਾਈਵਰ ਵੀਰੇ ਨੂੰ ਬੇਨਤੀ ਆ ਕਿ ਉਸਤਾਦ ਜੀ, ਚਾਹੇ ਛੋਟੇ ਨੇ ਚਾਹੇ ਵੱਡੇ, ਕਿ ਇਹਨਾਂ ਦੀ ਵਿਚਾਰਿਆਂ ਦੀ ਹੈਲਪ ਕਰ ਦਿਆ ਕਰੋ।
ਇਹ ਬਹੁਤ ਫਿਰਦੇ ਨੇ। ਦੇਖ ਲਓ, 2-3 ਵੱਜਣ ਵਾਲੇ ਨੇ, ਕੀ ਆ, 2-3 ਕਿਲੋ ਹਜੇ ਇਕੱਠਾ ਵੀ ਨਹੀਂ ਕਰਿਆ ਹੋਣਾ। ਆ ਦੇ, ਐਂ ਲਾਉਂਦਾ ਹੌਲੀ ਹੌਲੀ ਇਹ, ਆ ਦੇ। ਆ ਲੈ ਬਾਬੇ, ਮੈਂ ਲੈ ਕੇ ਆਇਆ ਯਾਰ ਆਹ ਗੁੱਲੀਆਂ, ਆਹ ਇੱਕ ਚੰਗਾ ਰੱਖ ਲੈ, ਬਾਕੀ ਹੋਰ ਉਹ ਲੋਹਾ ਹੋਇਆ ਕਰੂਗਾ ਗੱਡੀ 'ਚ। ਚੱਲ ਤੇਰਾ ਧੰਨਵਾਦ, ਬਹੁਤ ਵਧੀਆ ਤੂੰ ਡਰਾਈਵਰਾਂ ਦਾ ਕੰਮ ਕਰਦਾ, ਟਾਇਰ ਬਚਾਉਣਾ, ਪਤਾ ਨਹੀਂ ਤਾਂ ਕਿੰਨੇ ਕੁ ਲੋਕਾਂ ਦਾ ਭਲਾ ਕਰਤਾ ਹੋਣਾ। ਮਾਲਕਾਂ ਨੂੰ ਵੀ, ਜਿਨ੍ਹਾਂ ਕੋਲ ਕਈ ਕਈ ਗੱਡੀਆਂ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਇਹਨੂੰ ਯਾਰ ਵਿਚਾਰੇ ਨੂੰ ਲੈ ਦਿਆ ਕਰੋ, ਤੁਹਾਡੇ ਕੋਲ ਤਾਂ ਕਈ ਗੱਡੀਆਂ ਨੇ। ਹਾਂ, ਕੀ ਕਹਿੰਦੇ ਬਾਬੇ? ਇੰਨਾ ਕੁ ਹੋ ਜਾਂਦਾ ਹੈ। ਆਹ ਦੇਖ, ਆਹ ਦੇ ਮੇਖਾਂ, ਇਹ ਸਾਰੀਆਂ ਟਾਇਰਾਂ 'ਚ ਬਣਨੀਆਂ ਸੀਗੀਆਂ ਇਹ। ਆਹ ਦੇ, ਆਹ ਦੇਖ, ਆਹ ਟਾਇਰਾਂ 'ਚ ਵੜਦੀਆਂ ਨੇ, ਪਤਾ ਨਹੀਂ ਕਿੰਨੇ ਕੁ ਟਾਇਰ ਬਚਾਤੇ ਵਿਚਾਰੇ ਨੇ ਇਹਨੇ। ਹਾਂ ਹਾਂ, ਆਹ ਦੇ ਹੋਰ ਬਥੇਰੇ ਕਿੱਲ ਨੇ, ਵੱਡੇ ਵੱਡੇ ਵੜ ਜਾਂਦੇ ਆ ਟੋਪੀਆਂ ਵਾਲੇ ਇਹ ਕਾਰਾਂ 'ਚ। ਆਹ ਦੇ, ਆਹ ਦੇ ਲੈ ਬਟੇ ਵਾਲੀਆਂ, ਮੋਟਰਸਾਈਕਲ ਵਾਲੇ, ਚੱਲ ਉਹਦਾ ਵੀਰਾਂ ਨੂੰ ਕੀ ਕਹਿਣਾ।
बड़े गाड़ी का तो अगर पंचर हो गया तो वह पूरा टायर खत्म हो जाता है।
ਹੋਰ ਪੈਂਚਰ ਹੋ ਜਾ ਗੱਡੀ ਦਾ ਟਾਇਰ ਖਤਮ ਹੋ ਜਾਂਦਾ। ਤੇਰਾ ਬਹੁਤ ਧੰਨਵਾਦ, ਤੂੰ ਤਾਂ ਯਾਰ ਸੇਵਾ ਕਰਦਾ ਫਿਰਦਾ ਡਰਾਈਵਰਾਂ ਦੀ। ਰੱਬ ਕੋਈ ਨਹੀਂ ਦਊਗਾ ਤੈਨੂੰ, ਕਰਾਂਗੇ ਕੋਸ਼ਿਸ਼ ਆ, ਸਾਰੇ ਡਰਾਈਵਰਾਂ ਨੂੰ ਕਹਿਤਾ ਤੇ ਦਿਆ ਕਰਨਗੇ ਤੈਨੂੰ ਮਾੜਾ ਮੋਟਾ, ਕੋਈ ਗੱਲ ਨਹੀਂ। ਡਰਾਈਵਰ ਫੇਰ ਕਹਿੰਦੇ ਜੋ ਲੋਹਾ ਹੀ ਪਿਆ ਹੁੰਦਾ ਗੱਡੀ 'ਚ ਮਾੜਾ ਮੋਟਾ ਯਾਰ ਸਾਂਭ ਕੇ ਰੱਖ ਲਿਆ ਕਰੋ। ਕੀ ਹੁੰਦਾ ਦੋ ਚਾਰ ਪੱਤੀਆਂ, ਜੇ ਸਾਰੇ ਜਣੇ ਇਹਨੂੰ ਥੋੜ੍ਹਾ ਥੋੜ੍ਹਾ ਦੇ ਕੇ ਤਾਂ ਇਹਦਾ 4-5 ਕਿਲੋ ਹੋ ਗਿਆ। ਚੱਲ ਦੇ ਵਿਚਾਰੇ ਦਾ ਬੁਰਾ ਹਾਲ ਹੋਇਆ ਪਿਆ ਗਰਮੀ 'ਚ ਖਿੱਚ ਖਿੱਚ ਕੇ, ਖਿੱਚਣਾ ਵੀ ਸੌਖਾ ਨਾ ਕਿਤੇ ਇਹ। ਆਹ ਦੇਖੋ ਚੁੰਮਕ ਨੇ ਇਹਦੇ ਕੋਲੇ। ਬਾਕੀ ਹੋਰ ਰੱਖੂੰ ਲੋਹਾ ਬਾਬੇ, ਇੱਥੇ ਖੜ੍ਹ ਕੇ ਲੈ ਜਾ ਕਰ ਮੇਰੇ ਤੋਂ, ਚੰਗਾ? ਇੱਥੇ ਖੜ੍ਹਾ ਨਾ, ਇੱਥੇ ਹੀ ਹੁੰਦਾ ਮੈਂ, ਇੱਕ ਦਿਨ ਅੱਗੇ ਵੀ ਦੇਖਿਆ ਸੀ ਤੈਨੂੰ। ਆਹ ਗੱਡੀ ਚਲਾਉਂਦਾ ਮੈਂ, ਉਹ ਦੇ ਖੜ੍ਹੀ ਮੇਰੀ। ਆਹ ਵਿੱਚ ਵਾਲੀ ਹੈ, ਹਾਂ। ਰੋਟੀ ਪਾਣੀ ਖਾ ਲਿਆ? ਅੱਛਾ, ਕਮਰੇ 'ਚ। ਅੱਛਾ ਅੱਛਾ, ਚੱਲ ਠੀਕ ਆ ਫਿਰ, ਚੰਗਾ।